ਤੁਸੀਂ ਬਲਾਕ ਸੰਮਤੀ ਦੀ ਚੋਣਾਂ ਨੂੰ ਲੈ ਕੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਨੂੰ ਲੈ ਕੇ ਜਿਹੜਾ ਤੁਹਾਡੀ ਪਾਰਟੀ ਦਾ ਸਫਾਇਆ, ਉਹਦੇ ਪ੍ਰਤੀ ਤੁਹਾਡਾ ਕੀ ਕਹਿਣਾ?
ਦੇਖੋ, ਇਹ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਸਭ ਤੋਂ ਪਹਿਲਾਂ ਤਾਂ ਜਿੰਨੇ ਸਾਡੇ ਹਲਕੇ ਦੇ ਜਿੰਨੇ ਵੋਟਰ ਹੈ, ਜਿਨ੍ਹਾਂ ਨੇ ਵੋਟਾਂ ਪਾਈਆਂ, ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਅਸੀਂ ਇਸ ਜੋ ਹਾਰ ਹੈ, ਇਹ ਲੋਕਾਂ ਦਾ ਜੋ ਫਤਵਾ ਹੈ, ਅਸੀਂ ਉਹਨੂੰ ਸਵੀਕਾਰ ਕਰਦੇ ਹਾਂ। ਕਿਤੇ ਨਾ ਕਿਤੇ ਸਾਡੇ 'ਚ ਕੋਈ ਖਾਮੀਆਂ ਹੋਣਗੀਆਂ, ਅਸੀਂ ਉਹ ਪੂਰੀਆਂ ਉਹਨਾਂ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਦੂਸਰਾ ਜਿਹੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੋਟਾਂ ਤੋਂ ਪਹਿਲਾਂ ਇਲਜ਼ਾਮ ਲਾਇਆ ਸੀ ਵੀ ਇੱਥੇ ਧਾਂਦਲੀ ਹੋਏਗੀ ਔਰ ਬੈਲਟ ਪੇਪਰ ਪਹਿਲਾਂ ਹੀ ਛਪਾ ਕੇ ਜਿਹੜੇ ਪੇਟੀਆਂ 'ਚ 100-100, 150-150 ਪਾ ਕੇ ਗਏ ਆ, ਉਹ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਹੁਣ ਤੁਸੀਂ ਕਲੀਨ ਸਵੀਪ ਜਿਹੜੀ ਹੋਈ ਹੈ ਇੱਥੇ, ਵੀ ਇੱਥੋਂ ਪਤਾ ਲੱਗਦਾ ਵੀ ਹੋਈ ਹੈ ਧਾਂਦਲੀ, ਪਰ ਕੀਤੀ ਤੁਸੀਂ ਹੈ। ਸਾਬਕਾ ਮੁੱਖ ਮੰਤਰੀ ਨੇ ਧਾਂਦਲੀ ਕੀਤੀ ਹੈ। ਉਹ ਇਸ ਚੀਜ਼ ਦੇ ਮਾਹਿਰ ਹੈ, ਉਹ ਅੱਜ ਤੋਂ ਨਹੀਂ, ਪੁਰਾਣੇ ਸਮੇਂ ਤੋਂ ਇਹੋ ਜਿਹੇ ਕੰਮ ਕਰਦੇ ਆਏ ਹੈ। ਸਾਡੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਇੱਕ ਇਮਾਨਦਾਰ ਪਾਰਟੀ ਹੈ ਔਰ ਅਸੀਂ ਇਹਨਾਂ ਕੰਮਾਂ 'ਚ ਪੈਂਦੇ ਨਹੀਂ, ਲੇਕਿਨ ਜ਼ਰੂਰ ਹੋਈ ਹੈ, ਪਰ ਉਹਨਾਂ ਨੇ ਕੀਤੀ ਹੈ। ਇੱਥੋਂ ਹੀ ਪਤਾ ਲੱਗਦਾ ਕਿ ਤਾਂ ਹੀ ਉਹਨਾਂ ਨੇ ਜਿਹੜੀ ਕਲੀਨ ਸਵੀਪ ਇੱਥੇ ਕੀਤੀ ਹੈ। ਦੂਸਰਾ, ਉਹਨਾਂ ਨੇ ਸਾਰੇ ਤੰਤਰ ਮੰਤਰ, ਸ਼ਰਾਬ ਜਿਹੜੀ ਹੈ, ਡਰੰਮਾਂ ਦੇ ਡਰੰਮ ਜਿਹੜੇ ਹੈ ਰੋੜ੍ਹੇ ਹੈ, ਪੈਸਾ ਚੱਲਿਆ ਤੇ ਐਦਾਂ ਭਰਮਾਉਣ ਦੀ ਉਹਨਾਂ ਨੇ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈ। ਔਰ ਬਹੁਤ ਸਾਰੇ ਹੋਰ ਜਿਹੜੇ ਤੰਤਰ ਮੰਤਰ ਉਹਨਾਂ ਨੇ ਜਿਹੜੇ ਅਪਣਾਏ, ਜਿਹਦੇ ਕਾਰਨ ਇਹ ਇੱਥੇ ਜਿਹੜਾ ਇਹ ਕਲੀਨ ਸਵੀਪ ਹੋਈ ਹੈ। ਸੋ ਕੋਈ ਗੱਲ ਨਹੀਂ, ਸਮਾਂ ਜਿਹੜਾ ਹੈਗਾ ਬੜਾ ਬਲਵਾਨ ਹੈ। ਲੋਕ ਜਿਹੜੇ ਆ ਉਹ ਬਦਲਾਅ ਲੈ ਕੇ ਆਉਂਦੇ ਆ। ਅਸੀਂ ਲੋਕਾਂ ਕੋਲ ਦੁਬਾਰਾ ਜਾਵਾਂਗੇ, ਆਪਣੀ ਪਾਰਟੀ ਦੀਆਂ ਪ੍ਰਾਪਤੀਆਂ ਦੱਸਾਂਗੇ, ਕਿਉਂਕਿ ਅਸੀਂ ਇਸ ਵਾਰ ਅਸਮਰਥ ਰਹੇ। ਇਹ ਮੈਂ ਮੰਨਦਾ ਹਾਂ ਕਿ ਅਸੀਂ ਪੂਰੀ ਤਰ੍ਹਾਂ ਜਿਹੜੀ ਆਪਣੀ ਪਾਰਟੀ ਦੀਆਂ ਜਿਹੜੀਆਂ ਪ੍ਰਾਪਤੀਆਂ ਲੋਕਾਂ ਤੱਕ ਪਹੁੰਚਾ ਨਹੀਂ ਸਕੇ। ਸੋ ਉਸ ਕਾਰਨ ਜਿਹੜਾ ਹੈਗਾ ਇਹ ਸਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ।
ਵਿਧਾਇਕ ਜੀ, ਹੁਣ ਆਉਣ ਵਾਲੇ ਸਮੇਂ 'ਚ ਐਮਸੀ ਦੀਆਂ ਇਲੈਕਸ਼ਨਸ ਸ਼ੁਰੂ ਹੋ ਜਾਣੀਆਂ, ਉਹਦੇ ਬਾਰੇ ਫਿਰ ਕਿਵੇਂ ਦੇਖਦੇ ਹੋ? ਉਹਦੇ 'ਚ ਕਿਵੇਂ ਦੀ ਜਿਹੜੀ ਹੈਗੀ ਹੈ ਤੁਹਾਡੀ ਰਣਨੀਤੀ?
ਦੇਖੋ, ਉਹ ਅਸੀਂ ਪੂਰੀ ਰਣਨੀਤੀ ਬਣਾ ਰਹੇ ਹਾਂ, ਪਰ ਸਭ ਤੋਂ ਪਹਿਲਾਂ ਜਿੰਨੇ ਸਾਡੇ ਉਮੀਦਵਾਰ ਖੜ੍ਹੇ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ, ਸਾਡੇ ਵਲੰਟੀਅਰਸ ਨੇ ਮਿਹਨਤ ਕੀਤੀ, ਮੈਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ। ਔਰ ਸਾਡੇ ਵਿੱਚ ਸਾਡੇ ਇੱਕ ਘੜੂਆਂ 'ਚੋਂ ਅਸੀਂ ਇੱਕ ਸੀਟ ਜਿੱਤੇ ਵੀ ਹਾਂ। ਮੇਰੇ ਨਾਲ ਡਾਕਟਰ ਨਿਰਪਾਲ ਸਿੰਘ ਜੀ ਜੋ ਕਿ ਜੇਤੂ ਰਹੇ ਨੇ। ਸੋ ਐਸੀ ਵੀ ਗੱਲ ਨਹੀਂ ਕਿ ਸਾਨੂੰ ਇੱਕ ਸੀਟ ਨਹੀਂ ਆਈ। ਸੋ ਅਸੀਂ ਦੁਬਾਰਾ ਇੱਕ ਵੱਡੀ ਫੋਰਸ ਬਣ ਕੇ ਸਾਹਮਣੇ ਆਵਾਂਗੇ ਔਰ ਪੂਰਾ ਜਿਵੇਂ ਪਹਿਲੇ 22 'ਚ ਅਸੀਂ ਇੱਕ ਮੁੱਖ ਮੰਤਰੀ ਨੂੰ ਹਰਾਇਆ, ਤਾਂ ਹੁਣ ਤਾਂ ਉਹ ਮੁੱਖ ਮੰਤਰੀ ਨਹੀਂ ਹੈ। ਹੁਣ ਅਸੀਂ 27 'ਚ ਉਹਨਾਂ ਨੂੰ ਜ਼ਰੂਰ ਹਰਾਵਾਂਗੇ। ਔਰ ਮੈਂ ਉਹਨਾਂ ਨੂੰ ਇਹ ਵੀ ਪੁੱਛਣਾ ਚਾਹੁੰਦਾ ਕਿ ਲੋਕ ਜਾਣਨਾ ਚਾਹੁੰਦੇ ਆ ਵੀ ਤੁਸੀਂ ਹੁਣ ਚਮਕੌਰ ਸਾਹਿਬ ਦੇ ਹੋ ਕਿ ਜਲੰਧਰ ਦੇ ਹੋ, ਇਹ ਵੀ ਲੋਕਾਂ ਨੂੰ ਦੱਸੋ, ਕਿਉਂਕਿ ਜਲੰਧਰ ਤੁਹਾਡੇ ਪੋਸਟਰ ਲੱਗੇ ਹੋਏ ਆ ਵੀ ਉਹ ਗੁੰਮਸ਼ੁਦਾ ਹੈ। ਆਪਣਾ ਸਟੈਂਡ ਜ਼ਰੂਰ ਕਲੀਅਰ ਕਰੋ ਕਿ ਤੁਸੀਂ ਚਮਕੌਰ ਸਾਹਿਬ ਦੇ ਹੋ ਕਿ ਜਲੰਧਰ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਿਰਪਾਲ ਸਿੰਘ ਮੰਡੇਰ, ਜ਼ੋਨ ਨੰਬਰ 7 ਮਾਛੀਪੁਰ ਤੋਂ ਜੀ। ਮੈਂ MLA ਸਾਹਿਬ ਦਾ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਮੇਰੇ ਤੇ ਵਿਸ਼ਵਾਸ ਕੀਤਾ, ਤੇ ਮੈਂ ਆਪਣੇ ਸਪੋਰਟਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕਰੀ। ਅਸੀਂ MLA ਸਾਹਿਬ ਦੇ ਵਿਸ਼ਵਾਸ ਤੇ ਖਰੇ ਉਤਰੇ ਤੇ 128 ਵੋਟਾਂ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ। ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ। ਅੱਗੇ ਤੋਂ ਵੀ ਅਸੀਂ ਤਕੜੇ ਹੋ ਕੇ ਡਟਾਂਗੇ, ਕੋਈ ਗੱਲ ਨਹੀਂ, ਉੱਪਰ ਨੀਚੇ ਹੁੰਦਾ ਰਹਿੰਦਾ, ਜਿੱਤਾਂ ਹਾਰਾਂ ਚੱਲਦੀਆਂ ਜੀ। MC ਚੋਣਾਂ 'ਚ ਵੀ, 27 'ਚ ਵੀ ਅਸੀਂ ਐਨ ਤਕੜੇ ਹੋ ਕੇ ਲੜਾਂਗੇ ਜੀ। ਧੰਨਵਾਦ।
ਸਰ ਤੁਸੀਂ
ਜੀ। ਬਾਕੀ ਸਾਨੂੰ
ਇੱਕ ਸੈਕਿੰਡ ਰੁਕ ਲਓ।
ਸਰ ਤੁਸੀਂ ਵੀ।
ਜੀ, ਸਾਨੂੰ ਲੋਕਾਂ ਨੇ ਮੌਕਾ ਦਿੱਤਾ ਜੀ ਮੈਨੂੰ ਸੇਵਾ ਕਰਨ ਦਾ, ਪੂਰੀ ਤਨ ਮਨ ਧਨ ਨਾਲ ਲੋਕਾਂ ਦੀ ਅਸੀਂ ਸੇਵਾ ਕਰਾਂਗੇ। ਲੋਕਾਂ ਦੇ ਜਿੰਨੇ ਵੀ ਕੰਮ ਪੈਂਡਿੰਗ ਹੈ, ਸਾਰੇ ਪਹਿਲ ਦੇ ਆਧਾਰ ਤੇ ਕਰਾਵਾਂਗੇ ਜੀ।